ਪਿਆਰੇ ਵਿਦਿਆਰਥੀਓ, ਮੈਂ Sukhdeep Singh Chahal, ਪੰਜਾਬੀ ਮਾਸਟਰ, ਅੱਜ ਤੁਹਾਡੇ ਸਾਹਮਣੇ ਸ਼ਬਦ ਭੇਦ ਦੇ ਵਿੱਚੋਂ ਕਿਰਿਆ ਤੇ ਉਸ ਦੀਆਂ ਕਿਸਮਾਂ ਲੈ ਕੇ ਆਇਆ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਕਿਰਿਆ ਦੀ ਪਰਿਭਾਸ਼ਾ ਬਾਰੇ ਗੱਲ ਕਰਦੇ ਹਾਂ। ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ, ਕੰਮ ਦਾ ਹੋਣਾ ਜਾਂ ਵਾਪਰਨਾ ਕਾਲ ਸਹਿਤ ਪ੍ਰਗਟ ਕਰੇ। ਥੋੜ੍ਹਾ ਜਿਹਾ ਧਿਆਨ ਮੰਗਦੀ ਹੈ ਗੱਲ ਵੀ ਕਿਸੇ ਵੀ ਕੰਮ ਦਾ ਕਰਨਾ, ਚਾਹੇ ਉਹ ਮੈਂ ਕਰ ਨਹੀਂ ਰਿਹਾ, ਪੱਖਾ ਚੱਲ ਰਿਹਾ, ਚੱਲ ਤਾਂ ਰਿਹਾ, ਕਿਰਿਆ ਹੋ ਰਹੀ ਹੈ। ਕਿਸੇ ਕੰਮ ਦਾ ਕਰਨਾ, ਕੰਮ ਦਾ ਹੋਣਾ ਜਾਂ ਵਾਪਰਨਾ ਕਾਲ ਸਹਿਤ, ਸਮੇਂ ਦੇ ਨਾਲ ਪਤਾ ਲੱਗੇ, ਜਿਵੇਂ ਖੇਡਦਾ, ਖੇਡਿਆ ਜਾਂ ਖੇਡੇਗਾ। ਤਾਂ ਇਹ ਸਾਰੇ ਜਿਹੜੇ ਸ਼ਬਦ ਨੇ, ਇਹ ਕਿਰਿਆ ਸ਼ਬਦ ਨੇ। ਖਾਣਾ, ਪੀਣਾ, ਹੱਸਣਾ, ਪੜ੍ਹਨਾ, ਨੱਚਣਾ, ਟੱਪਣਾ, ਗਾਉਣਾ, ਸਾਰਾ ਕੁਛ ਹੀ ਜੋ ਵੀ ਕਿਰਿਆ ਹੁੰਦੀ ਹੈ। ਤਾਂ ਇਸ ਤੋਂ ਬਾਅਦ ਅੱਗੇ ਕਿਰਿਆ ਦੀ ਜਿਹੜੀ ਵੰਡ ਹੈ, ਚਾਰ ਤਰ੍ਹਾਂ ਦੀ ਹੈ। ਮੈਂ ਇੱਥੇ ਲਿਖਿਆ ਚਾਰ ਤਰ੍ਹਾਂ ਦੀ ਹੈ। ਅੱਠਵੀਂ ਤੱਕ ਪਹਿਲੇ ਦੋ ਤਰੀਕਿਆਂ ਦੀ ਹੀ ਚੱਲਦੀ ਹੈ, ਬੱਚੇ ਇਸ ਵੱਲ ਧਿਆਨ ਦੇਣ। ਜਿਹੜੀਆਂ ਅਗਲੀਆਂ ਮੈਂ ਚਾਰੇ ਵੈਸੇ ਕਿਸਮਾਂ ਜੋ ਵੰਡੀਆਂ ਨੇ ਕਿਰਿਆ ਦੀਆਂ, ਉਹ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਪਹਿਲਾਂ ਸਾਰਿਆਂ ਨਾਲੋਂ ਮਹੱਤਵਪੂਰਨ ਤਾਂ ਇਹੀ ਹੈ ਬੱਚਿਆਂ ਵਾਸਤੇ ਵੀ ਪਹਿਲੀ ਜਿਹੜੀ ਵੰਡ ਦੇ ਵਿੱਚ ਕਿਸਮ ਹੈ ਅਕਰਮਕ ਕਿਰਿਆ। ਅਕਰਮਕ ਦਾ ਅਰਥ ਹੈ ਬਿਨਾਂ ਕਰਮ ਤੋਂ, ਭਾਵ ਵਾਕ ਵਿੱਚ ਸਿਰਫ ਕਰਤਾ ਅਤੇ ਕਿਰਿਆ ਹੀ ਹੋਣ, ਜਿਹੜਾ ਕਿਰਿਆ ਦਾ ਪ੍ਰਭਾਵ ਹੈ ਸਿਰਫ ਕਰਤਾ ਤੱਕ ਹੀ ਹੋਵੇ। ਜਿਵੇਂ ਬੱਚਾ ਹੱਸਦਾ ਹੈ, ਪੰਛੀ ਉੱਡਦਾ ਹੈ। ਦੂਸਰੀ ਹੈ ਸਕਰਮਕ ਕਿਰਿਆ। ਜਿਸ ਵਾਕ ਵਿੱਚ ਕਰਤਾ ਅਤੇ ਕਰਮ ਦੋਨੇ ਹੋਣ, ਭਾਵ ਕਿਰਿਆ ਦਾ ਪ੍ਰਭਾਵ ਕਰਤਾ ਤੋਂ ਕਰਮ ਤੱਕ ਜਾਵੇ, ਉਸ ਨੂੰ ਅਸੀਂ ਸਕਰਮਕ ਕਿਰਿਆ ਕਹਿੰਦੇ ਹਾਂ। ਬੱਚੇ ਫੁੱਟਬਾਲ ਖੇਡਦੇ ਹਨ, ਮਾਤਾ ਜੀ ਰੋਟੀ ਬਣਾ ਰਹੇ ਹਨ। ਇਸ ਦੇ ਵਿੱਚ ਅਲੱਗ ਵਿਸ਼ਾ ਵੀ ਕਰਤੇ, ਕਰਮ, ਕਿਰਿਆ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਵੀ ਦੱਸਣ ਵਾਲਾ, ਪਰੰਤੂ ਇਸ ਦੇ ਵਿੱਚ ਫੁੱਟਬਾਲ ਅਤੇ ਰੋਟੀ ਨੇ ਜਿਹੜੇ, ਇਹ ਕਰਮ ਨੇ, ਤਾਂ ਇਹ ਸਕਰਮਕ ਕਿਰਿਆ। ਥੋੜ੍ਹਾ ਜਿਹਾ ਇਹਨੂੰ ਸੌਖੇ ਤਰੀਕੇ ਨਾਲ ਸਮਝਣ ਲਈ ਮੈਂ ਉਦਾਹਰਨ ਨਹੀਂ ਲਿਖੀ, ਮੈਂ ਦੱਸ ਦਿੰਦਾ। ਜੇ ਅਸੀਂ ਇਸ ਨੂੰ ਪ੍ਰਸ਼ਨਵਾਚਕ ਬਣਾਵਾਂਗੇ ਤਾਂ ਅਰਥ ਨਹੀਂ ਨਿਕਲਦਾ।
ਆਨਸਰ ਨਹੀਂ ਆਉਂਦਾ, ਉਹਦਾ ਉੱਤਰ ਨਹੀਂ ਮਿਲਦਾ। ਜੇ ਮੈਂ ਕਹਾਂ ਵੀ ਬੱਚਾ ਕੀ ਹੱਸਦਾ ਹੈ, ਕੋਈ ਗੱਲ ਨਹੀਂ ਬਣੀ। ਪੰਛੀ ਕੀ ਉੱਡਦਾ ਹੈ, ਕੋਈ ਗੱਲ ਨਹੀਂ ਬਣੀ। ਹੁਣ ਬੱਚੇ ਕੀ ਖੇਡਦੇ ਹਨ ਤਾਂ ਉੱਤਰ ਆਉਂਦਾ ਫੁੱਟਬਾਲ। ਮਾਤਾ ਜੀ ਕੀ ਬਣਾ ਰਹੇ ਹਨ ਤਾਂ ਉੱਤਰ ਆਉਂਦਾ ਰੋਟੀ। ਤਾਂ ਜਦੋਂ ਇਸ ਤਰੀਕੇ ਦੇ ਨਾਲ ਅਸੀਂ ਸਮਝ ਲੈਂਦੇ ਹਾਂ ਤਾਂ ਉਹ ਸਕਰਮਕ ਕਿਰਿਆ, ਜਿਸ ਦੇ ਵਿੱਚ ਉਸ ਦਾ ਉੱਤਰ ਪ੍ਰਾਪਤ ਹੁੰਦਾ, ਜਿਸ ਦਾ ਨਹੀਂ ਹੁੰਦਾ ਉਹ ਅਕਰਮਕ ਕਿਰਿਆ। ਤਾਂ ਜਿਹੜੀ ਦੂਸਰੀ ਤਰ੍ਹਾਂ ਦੀ ਵੰਡ ਹੈ, ਉਹ ਉਸ ਦੇ ਵਿੱਚ ਤਿੰਨ ਕਿਸਮਾਂ ਨੇ: ਸਧਾਰਨ ਕਿਰਿਆ, ਪ੍ਰੇਰਨਾਰਥਕ ਤੇ ਦੂਰੀ ਪ੍ਰੇਰਨਾ ਦਿੰਦੇ ਆ ਜਿਹਦੇ ਵਿੱਚ। ਦੇਖੋ, ਲਿਖਣਾ ਜਿਹੜੀ ਪ੍ਰੇਰਨਾਰਥਕ ਹੈ, ਲਿਖਾਉਣਾ, ਤੇ ਜਿਹੜੀ ਦੂਰੀ ਪ੍ਰੇਰਨਾਰਥਕ ਹੈ, ਲਿਖਵਾਉਣਾ। ਇਹਦੇ ਵਿੱਚ ਪਰਿਭਾਸ਼ਾ ਦੀ ਲੋੜ ਨਹੀਂ ਸਮਝੀ ਮੈਂ, ਤੁਸੀਂ ਸਮਝੋ। ਲਿਖਣਾ ਮੈਂ ਖੁਦ ਲਿਖਣਾ, ਲਿਖਾਉਣਾ ਮੈਂ ਦੂਜੇ ਨੂੰ ਕਹਿ ਕੇ ਲਿਖਾਉਣਾ, ਪ੍ਰੇਰਨਾ ਦੇ ਕੇ ਵੀ ਤੂੰ ਲਿਖ ਭਾਈ ਇਹ। ਲਿਖਵਾਉਣਾ ਦੂਸਰੇ ਨੂੰ ਕਹਿ ਕੇ ਤੀਸਰੇ ਤੋਂ ਕੰਮ ਕਰਾਉਣਾ ਵੀ ਤੂੰ ਇਹ ਉਹ ਤੋਂ ਲਿਖਵਾ। ਪੜ੍ਹਨਾ ਉਸੇ ਤਰ੍ਹਾਂ ਮੈਂ ਪੜ੍ਹਨਾ, ਪੜ੍ਹਾਉਣਾ ਦੂਸਰੇ ਤੋਂ, ਉਸ ਨੂੰ ਕਹਿਣਾ ਵੀ ਇਸ ਤੋਂ ਪੜ੍ਹਵਾਉਣਾ ਅੱਗੇ। ਤਾਂ ਉਹ ਤਿੰਨੇ ਕਿਸਮਾਂ ਸਧਾਰਨ ਕਿਰਿਆ ਹੋ ਗਈ, ਪ੍ਰੇਰਨਾਰਥਕ ਕਿਰਿਆ ਹੋ ਗਈ ਤੇ ਦੂਰੀ ਪ੍ਰੇਰਨਾ। ਤੀਜੀ ਕਿਸਮ ਹੈ ਇਕਹਿਰੀ ਕਿਰਿਆ, ਸੌਖਾ ਹੀ ਹੈ, ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ। ਬਲਜੀਤ ਸੇਬ ਖਾ, ਠੀਕ ਹੈ, ਇਸ ਦੇ ਵਿੱਚ ਖਾ ਕਿਰਿਆ ਇੱਕੋ ਹੀ ਹੈ। ਸੰਯੁਕਤ ਕਿਰਿਆ, ਜਦੋਂ ਕਿਸੇ ਵੀ ਕਿਰਿਆ ਦਾ ਰੂਪ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਤੋਂ ਬਣੇ। ਮੈਂ ਹਰ ਰੋਜ਼ ਖੇਡਿਆ ਕਰਾਂਗਾ, ਦੇਖੋ ਦੋ ਬਣ ਗਏ। ਇਹੀ ਖੇਡਿਆ ਕਰਾਂਗਾ ਤੋਂ ਹੀ ਅਗਲੀ ਕਿਸਮ ਸਪਸ਼ਟ ਹੁੰਦੀ ਹੈ, ਬਹੁਤ ਸੌਖਾ ਹੈ। ਠੀਕ ਹੈ, ਕਿਰਿਆ ਇੱਕ ਸ਼ਬਦ ਦੀ ਹੋਵੇ ਖਾ, ਦੋ ਸ਼ਬਦਾਂ ਦੀ ਹੋਵੇ ਖੇਡਿਆ ਕਰਾਂਗਾ, ਤਾਂ ਉਹ ਸੰਯੁਕਤ ਹੋ ਗਈ, ਉਹ ਇਕਹਿਰੀ ਹੋ ਗਈ। ਅਗਲੀ ਹੈ ਮੂਲ ਕਿਰਿਆ ਤੇ ਸਹਾਇਕ ਕਿਰਿਆ। ਅੰਗਰੇਜ਼ੀ ਦੇ ਵਿੱਚ ਬਹੁਤ ਮਹੱਤਵਪੂਰਨ ਹੈ, ਜਿਹਨੂੰ ਅਸੀਂ ਵਰਬ ਕਹਿ ਦਿੰਦੇ ਹਾਂ, ਇਹਨਾਂ ਨੂੰ ਆਪਾਂ ਹੈਲਪਿੰਗ ਵਰਬ ਕਹਿ ਦਿੰਦੇ ਹਾਂ। ਇਹ ਵੀ ਉਹਦਾ ਪਰਿਭਾਸ਼ਾ ਦੀ ਜ਼ਰੂਰਤ ਨਹੀਂ। ਮਾਤਾ ਜੀ ਮੰਜੇ ਉੱਤੇ ਬੈਠੇ ਹਨ, ਇਸ ਦੇ ਵਿੱਚ ਕਿਰਿਆ ਬੈਠੇ ਹਨ ਮੰਨਦੇ ਹਾਂ ਅਸੀਂ, ਪਰੰਤੂ ਇਹਨਾਂ ਨੂੰ ਜਦੋਂ ਅਸੀਂ ਅੱਡ ਕਰਦੇ ਹਾਂ ਵੀ ਇਹ 'ਚੋਂ ਮੂਲ ਕਿਰਿਆ ਤੇ ਸਹਾਇਕ ਕਿਰਿਆ ਕਿਹੜੀ ਹੈ, ਤਾਂ ਮੂਲ ਕਿਰਿਆ ਦੇ ਵਿੱਚੋਂ ਬੈਠੇ ਹੈ ਤੇ ਸਹਾਇਕ ਕਿਰਿਆ ਹਨ ਹੈ, ਸਨ ਵੀ ਹੋ ਸਕਦਾ, ਉਹ ਸਹਾਇਕ ਕਿਰਿਆ ਹੋਊਗੀ। ਵਿਦਿਆਰਥੀ ਰੌਲਾ ਪਾਉਂਦੇ ਹਨ, ਤਾਂ ਇਸ ਦੇ ਵਿੱਚ ਮੂਲ ਕਿਰਿਆ ਹੈ ਜਿਹੜੀ ਪਾਉਂਦੇ ਤੇ ਸਹਾਇਕ ਕਿਰਿਆ ਫੇਰ ਹਨ ਜਾਂ ਸਨ, ਕੁਛ ਵੀ ਹੋ ਸਕਦਾ। ਤਾਂ ਬੜੇ ਸੌਖੇ ਤਰੀਕੇ ਦੇ ਨਾਲ ਮੈਂ ਇਹ ਕਿਰਿਆ ਅਤੇ ਕਿਸਮਾਂ ਬਾਰੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਦੁਬਾਰੇ ਦੱਸਦਾ ਵੀ 8ਵੀਂ ਤੱਕ ਅਕਰਮਕ ਕਿਰਿਆ ਤੇ ਸਕਰਮਕ ਕਿਰਿਆ ਬਾਰੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵੀ ਹੋਇਆ, ਇਹ ਸਮਝ ਲੈਣ ਬੱਚੇ, ਤੇ ਇਹ ਵੀ ਬਹੁਤ ਸੌਖਾ ਹੈ, ਕੋਈ ਵੱਡੀ ਗੱਲ ਨਹੀਂ ਹੈ ਯਾਦ ਰੱਖਣਾ।
ਬੱਚਿਆਂ ਦੇ ਛੇਤੀ ਸਮਝ ਆ ਜਾਊਗਾ। ਅਤੇ ਜਿਹੜੀ ਮੈਂ ਪਹਿਲਾਂ ਗੱਲ ਕਹਿਣਾ ਹੁੰਦਾ ਵੀ ਵਿਆਕਰਨ ਦੀ ਕਿਤਾਬ ਦੇ ਪਿੱਛੇ ਜੋ ਅਭਿਆਸ ਦਿੱਤੀ ਹੋਈ ਹੈ, ਉਹ ਜ਼ਰੂਰ ਕਰੋ। ਉਸ ਦੇ ਵਿੱਚੋਂ ਸਾਨੂੰ ਬਹੁਤ ਜ਼ਿਆਦਾ ਸਿੱਖਣ ਦੇ ਵਿੱਚ ਗਿਆਨ ਹਾਸਲ ਹੁੰਦਾ ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। ਬਹੁਤ ਬਹੁਤ ਧੰਨਵਾਦ ਜੀ।